ਜਾ ਪੁੱਤ, ਬੈੱਡ ਤੇ ਸੁੱਤਾ ਈ ਉਹ, ਜਾ ਇਹਨੂੰ ਠਾਲ ਲਿਆ। ਆਂਦਾ, ਮੰਮੀ ਕਿਤੇ ਮੈਨੂੰ ਲੱਭਦਾ ਨੀ ਉਹ, ਪਤਾ ਨੀ ਕਿੱਥੇ ਡੱਕ ਲਿਆ ਉਹਨਾਂ। ਆਂਦਾ, ਮੈਂ ਰੋਜ਼ ਲੱਭਣ ਜਾਣਾ, ਤੂੰ ਆਨੀ ਆਵਾਜ਼ਾਂ ਆਉਂਦੀਆਂ ਨੇ। ਮੈਂ ਕਿਹਾ, ਨਹੀਂ, ਉੱਥੇ ਹੀ ਉਹ, ਉੱਥੇ ਮੇਰੇ ਰੋਜ਼ ਕੰਨਾਂ 'ਚ ਆਵਾਜ਼ਾਂ ਆਉਂਦੀਆਂ ਨੇ, ਮੈਂ ਰੋਜ਼ ਆਵਾਜ਼ਾਂ ਮਾਰਨੀ, ਗਗਨ, ਗਗਨ, ਤੈਨੂੰ ਮੰਨਾ ਲੱਭਣ ਡਿਆ ਈ। ਆਂਦਾ, ਮੰਮੀ ਮੈਂ ਇੱਥੇ ਹੀ ਆ, ਮੰਮੀ ਮੈਂ ਇੱਥੇ ਹੀ ਆ, ਮੈਂ ਇੱਥੇ ਰਹਿਣਾ ਵਾਂ, ਮੈਂ ਮੰਨੇ ਨਾਲ ਆਊਂ ਘਰ ਨੂੰ, ਮੰਨੇ ਨਾਲ ਘਰ ਨੂੰ ਆਊਂ। ਮੰਨੇ ਨਾਲ ਘਰ ਨਹੀਂ ਆਇਆ। ਮੰਨਾ ਵਿਚਾਰਾ ਲੱਭਦਾ ਰਿਹਾ, ਮੰਨਾ ਪਿੱਛੇ ਆਉਣ ਡਿਆ ਵਾ, ਇਹ ਅੱਗੇ ਏਦਾਂ ਹੀ ਆ ਗਿਆ ਵਾ।
ਸਤਿ ਸ਼੍ਰੀ ਅਕਾਲ ਜੀ। ਅੱਜ ਦੁਖੀ ਹਿਰਦੇ ਨਾਲ ਮੈਂ ਇਹ ਗਗਨਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਗਗਨਦੀਪ, ਜੋ ਕਿ ਸਾਊਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ, ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗਗਨਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਰ ਗਿਆ ਸੀ, ਅੱਜ ਉਸ ਦਾ ਪਾਰਥਿਕ ਸਰੀਰ, ਉਹ ਫਲਾਈਟ ਜਿਹੜੀ ਹੈ ਇੰਡੀਆ ਦੇ ਸਾਢੇ ਤਿੰਨ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੀ ਹੈ ਔਰ ਸਾਡੀ ਉੱਥੇ ਐਂਬੂਲੈਂਸ ਜਿਹੜੀ ਆ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ। ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤਰਿਕ ਪਿੰਡ ਦੇ ਵਿੱਚ ਹੋਏਗਾ। ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹਾਂ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ, ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ। ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਬੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਇਹ ਇੱਕ ਬੜਾ ਸਾਨੂੰ ਵੀ ਚੈਲੰਜਿੰਗ ਹੋ ਜਾਂਦਾ ਹੈਗਾ ਕਿ ਉੱਥੋਂ ਦੀਆਂ ਸਰਕਾਰਾਂ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਉਸ ਦੇ ਨਾਲ ਨਾਲ ਆਪਣੀਆਂ ਐਮਬੈਸੀਆਂ, ਕੌਂਸਲੇਟ ਜਨਰਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੀ ਪੈਂਦੀ ਹੈਗੀ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ। ਉਹ ਇਨਕੁਆਰੀਆਂ ਦੇ ਵਿੱਚ, ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ, ਉਹ ਐਨਓਸੀ, ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਦੇ ਵਿੱਚ, ਉਹ ਫਲਾਈਟ ਦਾ ਯਾਨੀ ਕਿ ਵੀ ਬੰਦੋਬਸਤ ਕਰਨ ਦੇ ਵਿੱਚ, ਹੋਰ ਕਈ ਛੋਟੇ-ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਆ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ। ਪਹਿਲਾਂ ਤੇ ਦੋ ਦੋ ਮਹੀਨੇ, ਚਾਰ ਚਾਰ ਮਹੀਨੇ ਲੱਗ ਜਾਂਦੇ ਸੀ, ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬਾਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀਂ ਰਸਮਾਤ ਜਿਹੜੀ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ, ਲੇਕਿਨ ਇਹ ਹੈ ਕਿ ਉਹਨਾਂ ਨੂੰ ਇੱਕ ਤਸੱਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀਂ ਜਿਹੜਾ ਹੈਗਾ ਉਹ ਉਹਨਾਂ ਦੀ ਰਸਮ ਕਿਰਿਆ ਕਰ ਲੈਂਦੇ ਹੈਗੇ ਆ। ਸੋ ਮੈਂ ਇੱਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜਿਹੇ ਜ਼ਿੰਮੇਵਾਰ ਜਿਹੜੀਆਂ ਸ਼ਖਸੀਅਤਾਂ ਹੁੰਦੀਆਂ ਹੈਗੀਆਂ, ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਦਿਲਾਸਾ ਦਿੱਤਾ, ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ, ਗਗਨਦੀਪ ਦਾ, ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ। ਮੈਂ ਦੁਬਈ ਇਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ, ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ, ਮੈਂ ਇਹੋ ਹੀ ਅਰਦਾਸ ਕਰ ਸਕਦਾ। ਧੰਨਵਾਦ।
ਘਟਨਾ ਬਹੁਤ ਮਾੜੀ ਹੈ ਜੀ। ਮੈਂ ਮੈਂ ਸੁਰਿੰਦਰ ਸਿੰਘ ਭੰਵਰਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂਬਰ ਹਾਂ ਜੀ। ਔਰ ਸਾਡਾ ਇਸ ਪਰਿਵਾਰ ਦੇ ਨਾਲ ਬਹੁਤ ਹੀ ਪਿਆਰ ਆ ਔਰ ਇਹਨਾਂ ਦੇ ਜੋ ਬੇਟਾ ਹੋਲੇ ਡੈਥ ਹੋਈ ਆ, ਉਹਨਾਂ ਦੇ ਬਾਬਾ ਜੀ ਤੋਂ ਲੈ ਕੇ ਹੁਣ ਲਾਗੇ ਬਾਬਾ ਜੀ ਖੜੇ ਨੇ, ਸੇਵਾ ਕਰ ਰਹੇ ਨੇ ਜਗ੍ਹਾ ਦੀ। ਇਹਨਾਂ ਨਾਲ, ਸਾਰੇ ਪਰਿਵਾਰ ਦੇ ਨਾਲ ਹੀ ਰੰਧਾਵਾ ਸਾਹਿਬ ਦਾ ਔਰ ਸਾਡਾ ਬਹੁਤ ਹੀ ਦਿਲੀ ਪਿਆਰ ਹੈ। ਔਰ ਪਹਿਲੇ ਥੋੜਾ ਚਿਰ ਹੋਇਆ ਵਾ, ਇਹਨਾਂ ਇੱਕ ਬ੍ਰਦਰ ਸੀ, ਉਹ ਵੀ ਮਤਲਬ ਅਟੈਕ, ਹਾਰਟ ਅਟੈਕ ਦੇ ਨਾਲ ਹੀ ਡੈਥ ਹੋਈ ਸੀ ਉਹਨਾਂ ਦੀ, ਇੱਕੀ ਸਾਲ ਦਾ ਸੀ ਉਹ, ਉਹਦੇ ਘਾਟਾ ਪੂਰਾ ਨਹੀਂ ਹੋਇਆ। ਔਰ ਦੁਬਾਰਾ ਫਿਰ ਇਹ ਬੱਚਾ ਭਲਵਾਨ ਸੀ, ਘੁਲਦਾ ਸੀ, ਬਹੁਤ ਵਧੀਆ ਇਹਨਾਂ ਦੀ ਭਲਵਾਨੀ ਸੀ। ਔਰ ਇਹਨਾਂ ਨੇ ਬਾਬਾ ਜੀ ਹੋਣਾ ਬੜਾ ਪ੍ਰੇਮ ਦੇ ਨਾਲ ਸਿਖਾਇਆ, ਪੜ੍ਹਾਇਆ, ਸਭ ਕੁਝ ਕੀਤਾ ਔਰ ਉਹ ਵਿਦੇਸ਼ ਗਿਆ, ਉੱਥੇ ਵੀ ਬੜਾ ਵਧੀਆ ਕੰਮ ਸੀ ਇਹਨਾਂ ਦਾ ਔਰ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਿਹਾ ਸੀ। ਤੇ ਆ ਪਹਿਲਾ ਇਹਦੇ ਘਾਟਾ ਪੂਰਾ ਨਹੀਂ ਹੋਇਆ ਤੇ ਦੂਜੀ ਜਿਹੜੀ ਆ ਇਹ ਡੈਥ ਜਿਹੜੀ ਹੋ ਗਈ ਆ, ਮਾਂ ਪਿਓ ਵਾਸਤੇ ਬਹੁਤ ਹੀ ਮਾੜਾ। ਮਤਲਬ ਇਸ ਵੇਲੇ ਦੇਖ ਲਓ ਤੁਹਾਡੇ ਸਾਹਮਣੇ ਮਾਂ ਪਿਓ ਕਿੱਦਾਂ ਕਰਲਾ ਰਿਹਾ। ਬਾਬਾ ਜੀ ਹੁਣੀ ਗਏ ਨਾਲ, ਨਾਲ ਸਾਡੇ ਆੜਤੀ ਸਾਹਿਬ ਨੇ ਕੁਲਿੰਦਰ ਸਿੰਘ ਜੀ, ਔਰ ਅਸੀਂ ਹੋਰ ਵੀ ਸਾਡਾ ਬਲਾਕ ਸੰਮਤੀ ਮੈਂਬਰ ਗੁਰਮੇਜ ਸਿੰਘ ਔਰ ਮੈਂ ਨਾਲ ਇਕੱਠੇ ਹੋ ਕੇ ਰੰਧਾਵਾ ਸਾਹਿਬ ਕੋਲ ਗਏ। ਉਹਨਾਂ ਨੂੰ ਸਾਰੀ ਕੰਡੀਸ਼ਨ ਦੱਸੀ। ਉਹਨਾਂ ਨੇ ਮਤਲਬ ਇਸਰਾਈਆ ਸਾਹਿਬ ਨੂੰ ਮਤਲਬ ਅਹ, ਟੈਲੀਫੋਨ ਤੇ ਗੱਲ ਕੀਤੀ ਔਰ ਮੈਨੂੰ ਕਹਿੰਦੇ, "ਭੌਰਾ ਸਾਹਿਬ, ਮੈਂ ਤੁਹਾਨੂੰ ਸ਼ਾਮ ਤੱਕ ਸਾਰੀ ਗੱਲ ਦਾ ਕਲੀਅਰ ਕਰ ਦੂੰ।"
ਔਰ ਉਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਸਲਾਰੀਆ ਸਾਹਿਬ ਦਾ ਫੋਨ ਆ ਗਿਆ ਵੀ ਭੌਰਾ ਸਾਹਿਬ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਮੈਂ ਕੋਸ਼ਿਸ਼ ਕਰ ਰਿਹਾ। ਉਸ ਤੋਂ ਬਾਅਦ ਗਏ ਬਗਾਏ ਦੁਬਾਰਾ ਫੇਰ ਮੇਰੀ ਗੱਲ ਜਿਹੜੀ ਆ ਸਲਾਰੀਆ ਸਾਹਿਬ ਨੂੰ ਹੁੰਦੀ ਰਹੀ ਆ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਹਫਤੇ ਦੇ ਵਿੱਚ ਵਿੱਚ ਜਿਹੜੀ ਉਹ ਡੈੱਡ ਬਾਡੀ ਆ ਜਾਊਗੀ। ਤਕਰੀਬਨ ਅੱਜ ਅ, ਵੀਹਾਂ ਕੁ ਦਿਨਾਂ ਦੇ ਵਿੱਚ ਜਿਹੜੀ ਡੈੱਡ ਬਾਡੀ ਆ ਗਈ, ਨਹੀਂ ਤੇ ਚਾਰ ਚਾਰ ਪੰਜ ਪੰਜ ਮਹੀਨੇ ਲੱਗ ਜਾਂਦੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਕਿ ਸਾਡੀ ਮਦਦ।
ਇਹ ਤਾਂ ਚਲੋ ਪ੍ਰੇਮ ਪਿਆਰ ਹੀ ਉਹਨਾਂ ਦਾ ਸਾਡੇ ਨਾਲ। ਜੋਗਿੰਦਰ ਸਿੰਘ ਸਲਾਰੀਆ ਦਾ ਸਾਡੇ ਵੱਡੇ ਭਰਾ ਨੇ ਤੇ ਸਾਡੇ ਭੰਬਰਾ ਸਾਹਿਬ ਨਾਲ ਵੀ ਗੱਲਬਾਤ ਕਰਦੇ ਰਹਿੰਦੇ, ਚਲੋ ਮੇਰੇ ਨਾਲ ਵੀ ਹੁੰਦੀ ਰਹਿੰਦੀ ਗੱਲਬਾਤ ਉਹਨਾਂ ਦੀ ਫੋਨ ਤੇ। ਤੇ ਮੈਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਇਹੋ ਜਿਹੇ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਨੇ। ਉਹ ਇੱਥੋਂ ਤੱਕ ਕੋਸ਼ਿਸ਼ ਕਰਦੇ ਆਪਣੇ ਸਾਰੇ ਕੰਮ ਛੱਡ ਕੇ ਉਹ ਉਹ ਬੰਨੇ ਲੱਗ ਜਾਂਦੇ ਆ।
ਉਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਤੇ, ਜਿੱਦਾਂ ਹੁਣ ਬ- ਗੱਡੀ ਆਈ, ਗੱਡੀ ਦਾ ਕੋਈ ਚਾਰਜੇਸ ਜਾਂ ਕਿਸੇ ਤਰ੍ਹਾਂ ਦਾ ਕੋਈ ਖਰਚਾ ਤਾਂ ਨਹੀਂ?
ਨਾ ਜੀ ਨਾ ਜੀ, ਉਹਨਾਂ ਦੀ ਐਂਬੂਲੈਂਸ ਆਪਣੀ ਆਈ। ਮੈਨੂੰ ਉਹਨਾਂ ਨੇ ਫੋਨ ਕੀਤਾ ਸੀ, ਜਿਸ ਕਾਰਨ ਮੈਂ ਤੈਨੂੰ ਡਰਾਈਵਰ ਦਾ ਨੰਬਰ ਭੇਜਤਾ ਵਾ ਤੇ ਇਹਨੂੰ ਐਂਬੂਲੈਂਸ ਵਾਲੇ ਨੂੰ ਫੋਨ ਤੇ ਗੱਲ ਕਰ ਲੈ। ਐਂਬੂਲੈਂਸ ਉਹਨਾਂ ਦੀ ਆਪਣੀ। ਮੈਂ ਅੱਗੇ ਵੀ ਚਲੋ ਡੈੱਡ ਬੋਡੀਆਂ ਮੰਗਾਈਆਂ, ਪਰ ਐਂਬੂਲੈਂਸ ਉਹਨਾਂ ਦੀ ਆਪਣੀ ਆਉਂਦੀ ਆ, ਕੋਈ ਖਰਚਾ ਨਹੀਂ, ਇੱਕ ਰੁਪਈਆ ਵੀ ਪਰਿਵਾਰ ਕੋਲੋਂ ਨਹੀਂ ਲਿਆ। ਜੋ ਕੁਝ ਵੀ ਕੀਤਾ ਉਹਨਾਂ ਨੇ ਆਪਣੇ ਕੋਲੋਂ ਕੀਤਾ ਵਾ। ਮੈਂ ਉਹਨਾਂ ਦਾ ਧੰਨਵਾਦ ਕਰਦਾ ਸਲਾਰੀਆ ਸਾਹਿਬ ਦਾ ਤੇ ਮੇਰਾ ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਤੇ ਪਰਿਵਾਰ ਨੂੰ ਵੀ ਮਗਰ ਭਾਣਾ ਮੰਨਣ ਦਾ ਬਲ ਬਖਸ਼ੇ।
ਭਾਣਾ।